Welcome to my channel. ਮੈਂ ਨਰਿੰਦਰ। ਜਿਹੜੇ ਮੇਰੇ ਸਰੋਤੇ ਨਵੇਂ ਮੇਰੇ ਚੈਨਲ ਦੇ ਨਾਲ ਜੁੜੇ ਨੇ, ਤਾਂ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਅੱਜ ਅਸੀਂ ਕਾਂਗੜਾ ਨਾਗਾਵਾੜੀ, Mithu Nagawari ਜਿਹੜੇ ਹੋਏ ਨੇ, ਉਹਨਾਂ ਕੋਲ ਅਸੀਂ ਆਏ ਆ। ਤੇ ਅੱਜ ਜਿਹੜੇ ਤੁਸੀਂ ਦੇਖ ਰਹੇ ਹੋ ਸਕਰੀਨ ਤੇ Mithu Nagawari ਨੇ, ਇਹਨਾਂ ਦੇ ਕੋਲ ਅਸੀਂ ਆਏ ਆ ਤੇ ਤੁਹਾਨੂੰ ਰੂਬਰੂ ਕਰਾਵਾਂਗੇ ਤੇ ਇਹਨਾਂ ਬਾਰੇ ਵੀ ਜਾਣਕਾਰੀ ਹਾਸਲ ਕਰਾਂਗੇ। ਭਲਵਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਲਵਾਨ ਜੀ, ਸੁਣਾਓ, ਠੀਕ ਠਾਕ ਜੀ?
ਵਧੀਆ ਭਾਈ।
ਅੱਛਾ ਜੀ ਭਲਵਾਨ ਜੀ, ਤੁਸੀਂ ਫਿਰ ਇਸ ਦੰਗਲ ਕੁਸ਼ਤੀ ਦੇ ਲਾਈਨ ਦੇ ਵਿੱਚ ਕਦੋਂ ਆਏ ਤੇ ਕਿਵੇਂ ਆਏ?
ਭਾਈ, ਦੰਗਲ ਕੁਸ਼ਤੀ ਲਾਈਨ ਤੇ ਪਹਿਲੇ ਏਦਾਂ ਹੀ ਗਰੀਬੀ ਹਾਲਤ ਸੀ ਸਾਡੀ।
ਜੀ।
ਤੇ ਛਿੰਝਾਂ ਮਾੜੀਆਂ ਮੋਟੀਆਂ ਆਪਣੇ ਲਾਗੇ ਬੰਨੇ ਦੇਖ ਲੈਂਦੇ।
ਜੀ।
ਫਿਰ ਛਿੰਝਾਂ ਦਾ ਏਦਾਂ ਹੀ ਸ਼ੌਂਕ ਪੈ ਗਿਆ ਮਾੜਾ ਮੋਟਾ।
ਤੇ ਭਲਵਾਨ ਜੀ, ਫਿਰ ਤੁਸੀਂ ਸ਼ੁਰੂਆਤ ਕਿੱਥੋਂ ਕੀਤੀ? ਕੌਣ ਸੀ ਤੁਹਾਡੇ ਉਸਤਾਦ?
ਉਸਤਾਦ ਮੈਂ ਤੇ ਇੱਥੋਂ ਪਹਿਲੀ ਵਾਰੀ ਤੇ ਬੱਬੀ ਭਲਵਾਨ ਨਾਲ ਗਿਆ ਸੀ, ਪਠਾਨਕੋਟ ਵਾਲੇ ਨਾਲ।
ਜੀ।
ਉਹਦੇ ਨਾਲ ਛਿੰਝਾਂ ਛੁੰਝਾਂ ਦੇਖੀਆਂ, ਫਿਰ ਵਾਪਸ ਆ ਗਿਆ ਘਰ। ਫਿਰ ਇੱਥੇ ਸਾਡੇ ਲੰਮੇ ਨਾਲ ਦਾ ਇੱਕ ਆਜੂ ਪਹਿਲਵਾਨ ਹੈ।
ਜੀ।
ਉਹਦੀ ਡਿਊਟੀ ਇੱਥੇ ਪੁਲਿਸ ਵਿੱਚ ਆ।
ਠੀਕ ਹੈ ਜੀ।
ਤੇ ਆਪਾਂ ਦੁੱਧ ਲੈ ਕੇ ਜਾਂਦੇ ਤੇ ਉਹਨੇ ਮਿਹਨਤ ਮੁਹਨਤ ਲਵਾਉਣੀ, ਉਹ ਮੈਨੂੰ ਅਖਾੜੇ ਖੂੜੇ ਲੈ ਕੇ ਜਾਂਦੇ।
ਜੀ।
ਆਜੂ ਭਲਵਾਨ। ਤੇ ਫਿਰ ਉੱਥੇ ਆਸਤੇ ਆਸਤੇ ਸ਼ੁਰੂ ਹੋ ਗਿਆ ਕੰਮ।
ਹਾਂਜੀ, ਤੇ ਤੁਹਾਡੇ ਉਸਤਾਦ ਗੁਰੂ ਕੌਣ ਹੋਏ ਨੇ?
ਮੰਗੂ ਭਲਵਾਨ, ਰਾਜਾ ਤਲਾਅ।
ਅੱਛਾ ਜੀ।
ਹਾਂਜੀ।
ਤੇ ਭਲਵਾਨ ਜੀ, ਫਿਰ ਟ੍ਰੇਨਿੰਗ ਕਿੱਥੇ ਕਰਦੇ ਪਏ ਤੁਸੀਂ?
ਲੰਮੇ ਨਾਲ ਅਖਾੜੇ 'ਚ ਆਪਣਾ।
ਇੱਥੇ ਹਿਮਾਚਲ 'ਚ ਹੀ?
ਹਾਂਜੀ, ਸੋਨੂ ਭਲਵਾਨ ਕੋਲ।
ਠੀਕ ਹੈ ਜੀ। ਠੀਕ ਹੈ ਭਲਵਾਨ ਜੀ, ਬਾਕੀ ਤੁਹਾਡੇ ਘਰ ਦਾ ਵੀ ਕੋਈ ਦੰਗਲ ਦੇ ਵਿੱਚ ਸ਼ਾਮਲ ਹੈਗਾ ਸੀ, ਜਿਵੇਂ ਚਾਚਾ ਤਾਇਆ ਜਾਂ ਕੋਈ ਵੀ?
ਨਹੀਂ ਫਿਰ।
ਤੁਹਾਨੂੰ ਕਿਸੇ ਨਾਲ ਹੀ ਸ਼ੌਂਕ ਪਿਆ ਦੇਖ ਕੇ?
ਕਿਸੇ ਨਾਲ ਹੀ ਸ਼ੌਂਕ ਪਿਆ ਦੇਖ।
ਠੀਕ ਹੈ ਜੀ। ਤੇ ਬਾਕੀ ਹੁਣ ਹਿਮਾਚਲ ਦੇ ਵਿੱਚ ਕਿੱਦਾਂ ਦੀਆਂ ਕੁਸ਼ਤੀਆਂ ਚੱਲਦੀਆਂ ਪਈਆਂ ਤੁਹਾਡੀਆਂ?
ਕੁਸ਼ਤੀਆਂ ਭਾਈ ਸਾਰੇ ਭਲਵਾਨਾਂ ਨਾਲ ਹੋ ਗਈਆਂ ਆਪਣੇ।
ਅੱਛਾ ਜੀ।
ਹਾਂਜੀ।
ਕਿਹੜੇ ਕਿਹੜੇ ਭਲਵਾਨ ਹੋਏ ਨੇ ਜਿਨ੍ਹਾਂ ਨਾਲ ਤੁਹਾਡੀ ਹੱਥ ਜੋੜੀ ਹੋਈ ਹੈ?
ਸਾਗਰ ਭਲਵਾਨ ਨਾਲ ਵੀ ਦੋ ਕੁਸ਼ਤੀਆਂ ਹੋਈਆਂ ਮੇਰੀਆਂ ਗੁਰਦਾਸਪੁਰ ਵਾਲੇ ਨਾਲ।
ਜੀ।
ਰੋਮਨ ਕੁਹਾਲੀ ਨਾਲ ਹੋਈਆਂ ਕੁਸ਼ਤੀਆਂ। ਫਿਰ ਜੋਗਿੰਦਰ ਪਥਰੇੜੀ ਭਲਵਾਨ, ਉਹਦੇ ਨਾਲ ਵੀ ਇੱਥੇ ਆਪਣੇ ਲਾਗੇ ਨਾਗਾਵਾੜੀ ਦੇ ਲਾਗੇ ਪੱਕੇ ਟਾਲ ਛਿੰਝ ਵਿੱਚ ਹੋਈ ਕੁਸ਼ਤੀ ਵੱਡੀ ਮਾਲੀ ਦੇ।
ਜੀ।
ਫਿਰ ਹੋਰ ਵੀ ਮੱਲਾਂ ਨਾਲ, ਵੱਡਿਆਂ ਵੱਡਿਆਂ ਨਾਲ, ਪੀਟੀ ਕੈਂਥਲ ਹੈ ਮੁੰਡਾ।
ਜੀ।
ਹਰਿਆਣੇ ਦਾ, ਉਹਦੇ ਨਾਲ ਚੰਬੇ ਹੋਈ ਕੁਸ਼ਤੀ।
ਜੀ।
ਹੋਰ ਵੀ ਵਧੀਆ ਮੱਲਾਂ ਨਾਲ, ਸਾਰਿਆਂ ਨਾਲ ਕੁਸ਼ਤੀਆਂ ਹੋ ਗਈਆਂ।
ਤੇ ਭਲਵਾਨ ਜੀ, ਤੁਸੀਂ ਜਿਹੜੇ ਕਿ ਹਿਮਾਚਲ ਕੇਸਰੀ ਵੀ ਬਣੇ ਹੋ, ਇਹ ਕਦੋਂ ਬਣੇ ਤੁਸੀਂ?
ਇਹ ਪਿਛਲੇ ਸਾਲ ਹੀ ਹੋਈ ਕੁਸ਼ਤੀ ਹਿਮਾਚਲ ਕੇਸਰੀ ਗੰਗਤ ਵਿੱਚ।
ਜੀ।
ਉੱਥੇ ਬਣੇ ਹਿਮਾਚਲ ਕੇਸਰੀ।
ਉਹ ਕਿਹਨਾਂ ਨੂੰ ਤੁਸੀਂ ਉਸ ਵੇਲੇ ਢਾਇਆ ਸੀ ਜਿਨ੍ਹਾਂ ਨੂੰ ਤੁਹਾਡੀ ਹਿਮਾਚਲ ਕੇਸਰੀ ਬਣੇ?
ਪੰਕਜ ਮੰਡੀ ਹੈ ਮੁੰਡਾ।
ਹਿਮਾਚਲ ਤੋਂ?
ਹਾਂਜੀ, ਉਹਨਾਂ ਨੂੰ ਢਾਹ ਕੇ ਹਿਮਾਚਲ ਕੇਸਰੀ ਬਣੇ।
ਜੀ।
ਜੀ।
ਤੁਹਾਡੀ ਡਾਈਟ ਕਿਵੇਂ ਦੀ ਰਹਿੰਦੀ ਹੈ?
ਡਾਈਟ ਭਾਈ ਆਪਣੇ ਸਵੇਰੇ ਉੱਠ ਕੇ ਬਦਾਮ ਬਦੂਮ, ਦੁੱਧ ਹੋ ਗਿਆ, ਘਿਓ ਵਗੈਰਾ, ਦਲੀਆ ਸ਼ਲੀਆ ਹੋ ਗਿਆ।
ਜੀ।
ਨਹੀਂ ਤਾਂ ਆਂਡੇ ਉਂਡੇ ਖਾ ਲਈ, ਚਿਕਨ ਚੁਕਨ ਖਾ ਲਈ।
ਤੇ ਤੁਸੀਂ ਤਾਂ ਦੁੱਧ ਦੱਧ ਦਾ ਵੀ ਕਾਰੋਬਾਰ ਹੈ ਤੁਹਾਡਾ, ਤੇ ਦੁੱਧ ਵੀ ਪੀਂਦੇ ਜੀ?
ਦੁੱਧ ਦਾ ਕਾਰੋਬਾਰ ਹੈ, ਦੁੱਧ ਤਾਂ ਪੀਣਾ ਹੀ ਹੈ।
ਠੀਕ ਹੈ ਜੀ। ਜੀ। ਤੇ ਦੁੱਧ ਘਿਓ ਵੀ ਤੁਹਾਡੇ ਘਰ ਦਾ ਹੀ ਹੁੰਦਾ ਹੈ?
ਹਾਂਜੀ, ਘਰ ਦਾ ਵੀ ਜੀ।
ਜੀ। ਤੇ ਬਾਕੀ ਜਿਵੇਂ ਕਿ ਤੁਸੀਂ ਡਾਈਟ ਦੇ ਹਿਸਾਬ ਨਾਲ ਇਸੇ ਤਰ੍ਹਾਂ, ਉਸ ਤੋਂ ਬਾਅਦ ਤੁਹਾਡੀ ਟ੍ਰੇਨਿੰਗ ਕਿਵੇਂ ਦੀ ਚੱਲਦੀ ਹੈ ਜੀ?
ਟ੍ਰੇਨਿੰਗ ਭਾਈ ਸਵੇਰੇ 5 ਕੁ ਵਜੇ ਉੱਠ ਖੜੇ ਹੋ ਜਾਈਦਾ।
ਜੀ।
ਪਹਿਲੇ ਰਨਿੰਗ ਕਰੀਦੀ 10 ਕਿਲੋਮੀਟਰ।
ਠੀਕ ਹੈ ਜੀ।
ਤੇ ਫਿਰ ਆ ਕੇ ਸਪਾਟੇ ਸਪੂਟੇ ਲਾ ਲਈਦੇ।
ਜੀ।
ਹਫ਼ਤੇ ਇੱਕ ਦੋ ਵਾਰੀ ਜਿੰਮ ਲਾ ਲਈਦਾ। ਜ਼ੋਰ ਕਰ ਲਈਦੇ ਹਫ਼ਤੇ 'ਚ ਦੋ ਤਿੰਨ ਵਾਰੀ।
ਜੀ।
ਨਾਲ ਆਪਣੇ ਮਿਕਸ ਪ੍ਰੈਕਟਿਸ ਕਰ ਲਈਦੀ।
ਜੀ।
ਹਾਂਜੀ।
ਤੇ ਭਲਵਾਨ ਜੀ, ਜਿਹੜੀ ਤੁਹਾਡਾ ਹਿਮਾਚਲ ਹੈ ਏਰੀਆ, ਕਾਂਗੜਾ ਡਿਸਟ੍ਰਿਕਟ ਤੁਹਾਡਾ, ਕੀ ਤੁਹਾਨੂੰ ਜਿਹੜੀਆਂ ਇੱਧਰ ਲੋਕਲ ਜਿਹੜੀਆਂ ਛਿੰਝਾਂ ਹੁੰਦੀਆਂ, ਕਮੇਟੀਆਂ ਕਿੱਦਾਂ ਦਾ ਮਾਣ ਸਨਮਾਨ ਕਰਦੀਆਂ ਤੁਹਾਡੇ ਇਸ?
ਭਾਈ ਠੀਕ, ਕਮੇਟੀਆਂ ਵਿੱਚ ਵਿੱਚ ਠੀਕ ਕਰਦੀਆਂ, ਆਪਣੇ ਕਿਹੜੇ ਚਾਹੁੰਦੇ ਆ।
ਜੀ।
ਉਹ ਠੀਕ ਕਰਦੇ, ਵਿੱਚ ਵਿੱਚ ਤੁਹਾਨੂੰ ਪਤਾ ਹੀ ਹੈ।
ਮਤਲਬ ਕਿ ਤੁਹਾਨੂੰ ਹਿਮਾਚਲ ਦੇ ਵਿੱਚ ਜਦੋਂ ਵੀ ਕੋਈ ਵੀ ਦੰਗਲ ਹੁੰਦਾ ਤਾਂ ਤੁਹਾਨੂੰ ਸੱਦਿਆ ਜਾਂਦਾ?
ਵਿੱਚ ਕਮੇਟੀਆਂ ਸੱਦਦੀਆਂ, ਕਿਹੜੀਆਂ ਚਾਹੁੰਦੀਆਂ, ਸਾਨੂੰ ਤਾਂ ਵਿੱਚ ਨਹੀਂ ਵੀ ਸੱਦਦੇ ਭਾਈ।
ਜੀ।
ਹਾਂਜੀ।
ਠੀਕ ਹੈ ਜੀ ਭਲਵਾਨ ਜੀ, ਬਾਕੀ ਤੁਸੀਂ ਪੰਜਾਬ 'ਚ ਵੀ ਕੁਸ਼ਤੀਆਂ ਲੜਦੇ ਹੋ?
ਹਾਂਜੀ, ਪੰਜਾਬ ਵਿੱਚ ਵੀ, ਪੰਜਾਬ ਵਿੱਚ ਵੀ ਕਮੇਟੀਆਂ ਸੱਦਦੀਆਂ ਸਾਨੂੰ।
ਜੀ।
ਹਾਂਜੀ।
ਹੁਣ ਤੇ ਹਿਮਾਚਲ ਦੇ ਵਿੱਚ ਤੇ ਤੁਹਾਡਾ ਨਾਂ ਕਾਫੀ ਚੱਲਿਆ ਕਰਦਾ ਹੈ, ਮਿੱਠੂ ਨਾਗਾਵਾੜੀ ਦੇ ਨਾਂ ਨਾਲ ਜਾਣਿਆ ਜਾਂਦਾ।
ਹਾਂਜੀ, ਹਾਂਜੀ।
ਤੇ ਕਿਵੇਂ ਦਾ ਮਹਿਸੂਸ ਕਰਦੇ ਹੋ ਤੁਸੀਂ?
ਸ਼ੁਕਰ ਹੈ ਦਾਤੇ ਦਾ ਭਾਜੀ।
ਇਹ ਮਿਹਨਤ ਹੀ ਰੰਗ ਲਿਆਈ ਹੈ ਤੁਹਾਡੀ।
ਚਲੋ ਦੇਖੋ, ਮਿਹਨਤ ਤੇ ਹਲੇ ਕਰਨ ਡੇ ਭਾਜੀ।
ਜੀ।
ਹਲੇ ਸ਼ੁਰੂਆਤ ਚੱਲੀ ਦੀ।
ਕਮੇਟੀਆਂ ਵਿੱਚ ਜਿਹੜੇ ਪ੍ਰਾਈਜ਼ ਨੇ, ਕੀ ਕੁਛ ਹਾਸਲ ਕੀਤਾ ਜੀ?
ਭਾਈ ਸ਼ੁਰੂਆਤ ਤੇ ਗਾਗਰਾਂ ਤੋਂ ਹੀ ਹੋਈ।
ਜੀ।
ਤੇ ਬਲਟੋਈਆਂ ਵੀ ਲਈਆਂ, ਗੁਰਜਾਂ ਲਈਆਂ।
ਜੀ।
ਫਿਰ ਮੋਟਰਸਾਈਕਲ ਵੀ ਜਿੱਤੇ।
ਜੀ।
ਹਾਂਜੀ। ਇੱਧਰ ਆਪਣੇ ਬਲਟੋਈਆਂ ਲੱਗੀਆਂ, ਇਹ ਗੰਗਤ ਤੋਂ ਹਿਮਾਚਲ ਕੇਸਰੀ ਲਈ।
ਜੀ।
ਤੇ ਗਾਗਰਾਂ ਲੱਗੀਆਂ।
ਜੀ।
ਗੁਰਜ ਲਿਆ।
ਠੀਕ ਹੈ ਜੀ। ਤੇ ਹੋਰ ਇਨਾਮੀ ਨਕਦ ਰਾਸ਼ੀ ਵੀ ਤੁਹਾਨੂੰ ਕਾਫੀ ਹਿਮਾਚਲ ਦੇ ਵਿੱਚ ਮਿਲਦੀ ਹੈ?
ਹਾਂਜੀ, ਹਾਂਜੀ, ਹਾਂਜੀ।
ਤੇ ਭਲਵਾਨ ਜੀ, ਤੁਸੀਂ ਮਤਲਬ ਹੁਣ ਤੱਕ ਜਿਹੜਾ ਵੀ ਇੰਨੇ ਇਨਾਮ ਹਾਸਲ ਕਰ ਚੁੱਕੇ ਹੋ, ਤੇ ਇਹਨਾਂ ਦੇ ਬਾਵਜੂਦ ਤੁਹਾਡਾ ਘਰ ਦਾ ਜਿਹੜਾ ਸਿਸਟਮ ਹੈ, ਉਹ ਕਿਵੇਂ ਦਾ ਚੱਲਦਾ ਪਿਆ?
ਇਹ ਘਰ ਦਾ ਸਿਸਟਮ ਆਪਣੇ ਭਲਵਾਨੀ ਦੇ ਸਿਰ ਤੋਂ ਹੀ ਹੈ ਸਭ ਕੁਝ ਵੀਰੇ।
ਜੀ।
ਹਾਂਜੀ।
ਜੋ ਵੀ ਆਪਣੀ ਮਿਹਨਤ ਕਰਾਂਗੇ, ਜਿੰਨਾ ਕਮਾਵਾਂਗੇ ਛਿੰਝਾਂ 'ਚ, ਓਨਾ ਉਹ ਘਰ ਦਾ ਵੀ ਤੇ ਆਪਣਾ ਵੀ ਦੇਖਣਾ ਪੈਂਦਾ ਸਰਕਲ।
ਆਪਣੀ ਡਾਈਟ ਵੀ ਨਾਲ ਹੀ ਚੱਲਦੀ ਹੈ।
ਆਪਣੀ ਡਾਈਟ ਵੀ ਨਾਲ ਹੀ ਚੱਲਦੀ ਹੈ।
ਤੇ ਜਿਹੜੀਆਂ ਛਿੰਝ ਕਮੇਟੀਆਂ ਹੁੰਦੀਆਂ, ਕਿ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਛੋਟਾ ਯੂਥ, ਜਿਹੜਾ ਛੋਟੇ ਬੱਚੇ ਜਿਹੜੇ ਕੁਸ਼ਤੀਆਂ ਕਰਨ ਆਉਂਦੇ ਨੇ, ਹਜੇ 2-2, 4-4 ਸਾਲ ਹੋ ਗਏ ਉਹਨਾਂ ਨੂੰ ਕਰਦਿਆਂ ਨੂੰ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਬਾਰੇ ਇਹ ਕਹਿਣਾ ਚਾਹੁੰਦੇ ਭਾਈ ਜੀ, ਸਾਰਿਆਂ ਨੂੰ ਵਧੀਆ ਪੈਸੇ ਦਿਓ ਛੋਟੀ ਜੋੜਾਂ ਨੂੰ।
ਜੀ।
200 ਵਿੱਚ ਚੱਲ ਜਾਂਦੇ ਛੋਟੀ ਜੋੜ ਵਾਲੇ ਵਿਚਾਰੇ।
ਜੀ।
ਤੇ 200 ਵਿੱਚ ਗੁਜ਼ਾਰਾ ਨਹੀਂ ਹੁੰਦਾ ਭਾਜੀ, ਗਰੀਬ ਵਿੱਚ ਕਈ ਮਾੜੇ ਬੰਦੇ।
ਬਿਲਕੁਲ ਜੀ।
ਘਰੋਂ ਬੜੇ ਮਾੜੇ।
ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਜਿਵੇਂ ਕਿ ਜਿਹੜੇ ਭਲਵਾਨ ਹੁੰਦੇ ਨੇ, ਇਹ ਇਹਨਾਂ ਨੂੰ ਚਾਅ ਸ਼ੌਂਕ ਜ਼ਰੂਰ ਹੁੰਦਾ, ਤੇ ਇਹ ਮਤਲਬ ਕਿ ਕੁਝ ਗਰੀਬੀ ਕਰਕੇ ਦੱਬੇ ਵੀ ਜਾਂਦੇ ਨੇ?
ਇਹੀ ਤਾਂ ਚੱਕਰ ਭਾਜੀ, ਦੱਬੇ ਜਾਂਦੇ ਗਰੀਬੀ ਕਰਕੇ।
ਜੀ।
ਸਹੂਲਤ ਕੋਈ ਨਹੀਂ ਹੈ। ਕਮੇਟੀਆਂ ਵੱਲੋਂ ਵੱਡੇ ਮੱਲਾਂ ਦੀਆਂ ਕੁਸ਼ਤੀਆਂ ਬੰਨ੍ਹ ਦਿੱਤੀਆਂ ਲੱਖ ਰੁਪਏ ਦੀ।
ਜੀ।
ਤੇ ਉਹਨਾਂ ਵਿੱਚੋਂ ਥੋੜ੍ਹੇ ਘੱਟ ਕਰਕੇ ਛੋਟਿਆਂ ਨੂੰ ਵੀ ਦਿਓ ਨਾ।
ਹਾਂ।
ਛੋਟਿਆਂ ਦਾ ਵੀ ਹੱਕ ਦਿਓ ਕੁਛ ਉਹਨਾਂ ਕੋਈ, ਜੇ 500-400 ਦਿਓਗੇ ਉਹਨਾਂ ਨੂੰ ਤੇ ਤਾਂ ਹੀ ਉਹਨਾਂ ਨੇ ਅੱਗੇ ਤਿਆਰੀ ਕਰਨੀ।
ਬਿਲਕੁਲ ਜੀ।
ਖਾਓਗੇ ਤੇ ਤਾਂ ਹੀ ਕੁਛ ਬਣੇਗਾ। 2 ਨੰਬਰ ਵਾਲੇ, 3 ਨੰਬਰ ਵਾਲੇ ਭਲਵਾਨ ਘੁਲਦੇ ਆ, ਕਿਸੇ ਭਲਵਾਨ ਦੇ ਸੱਟ ਵੀ ਲੱਗ ਜਾਂਦੀ ਹੈ, ਨਾ ਉਹਨੂੰ ਕੋਈ ਭਲਵਾਨ ਪੁੱਛਦਾ, ਨਾ ਕਮੇਟੀਆਂ ਪੁੱਛਦੀਆਂ।
ਜੀ।
ਉਹ ਵਿਚਾਰਾ ਪਿੱਛੇ ਹਟ ਜਾਂਦਾ।
ਜੀ।
ਉਹਦਾ ਵੀ ਜੀਅ ਕਰਦਾ ਜੀ ਇੱਕ ਨੰਬਰ ਦੇ ਘੁਲੀਏ ਆਪਾਂ।
ਜੀ।
ਤੇ ਉਹ ਉੱਥੇ ਦਾ ਉੱਥੇ ਰਹਿ ਜਾਂਦਾ ਮੱਲ, ਉਹ ਵਿਚਾਰਾ ਦਿਹਾੜੀਆਂ ਤੇ ਆ ਜਾਂਦਾ ਕਿ ਉਹਨੂੰ ਨਾ ਭਲਵਾਨ ਪੁੱਛਦਾ, ਨਾ ਕਮੇਟੀਆਂ ਪੁੱਛਦੀਆਂ।
ਜੀ।
ਇੰਨਾ ਹੋਣਾ ਚਾਹੀਦਾ ਜੀ, ਉਹਨੂੰ ਭਲਵਾਨ ਵੀ ਕੋਈ ਮਾਣ ਤਾਣ ਕਰੇ।
ਜੀ।
ਤੇ ਕਮੇਟੀਆਂ ਵੱਲੋਂ ਵੀ ਹੋਵੇ ਤਾਂ ਉਹ ਅੱਗੇ ਚੱਲਦਾ।
ਤੁਹਾਡਾ ਮਤਲਬ ਕਹਿਣ ਦਾ ਕਿ ਜਿਹੜੇ ਨੇੜੇ ਤੇੜੇ ਦੇ ਜਿਹੜੇ ਭਲਵਾਨ ਆ, ਉਹਦਾ ਹਾਲ ਚਾਲ ਪੁੱਛੇ, ਜੋ ਵੀ ਉਹਦੀ ਮਦਦ ਹੋਵੇ ਕਰਨ ਵਾਲੀ ਤੇ ਉਹ ਵੀ ਕਰਨੀ ਚਾਹੀਦੀ ਹੈ ਜੀ।
ਹਾਂਜੀ, ਹਾਂਜੀ।
ਇਹ ਮਤਲਬ ਤੁਹਾਡਾ ਕਹਿਣ ਦਾ।
ਹਾਂਜੀ।
ਬਿਲਕੁਲ, ਤੁਹਾਡਾ ਬਹੁਤ ਵਧੀਆ, ਜਿਹੜੀ ਮਤਲਬ ਕਿ ਸਲਾਹ ਆ ਤੁਹਾਡੀ ਬਹੁਤ ਵਧੀਆ ਹੈ ਇਹ।
ਹਾਂਜੀ।
ਕਿ ਜਿਹੜਾ ਤੁਸੀਂ ਵੈਸੇ ਸਾਰਿਆਂ ਭਲਵਾਨਾਂ ਨੂੰ ਇਹ ਭਲਵਾਨ ਵੱਲੋਂ ਬੇਨਤੀ ਹੈ ਕਿ ਕੋਈ ਵੀ ਭਲਵਾਨ ਦੇ ਜੇ ਕੋਈ ਸੱਟ ਫੇਟ ਲੱਗ ਜਾਂਦੀ ਹੈ ਜਾਂ 1 ਨੰਬਰ, 2 ਨੰਬਰ ਘੁਲਦੇ ਪਏ ਆ, ਸੱਟ ਫੇਟ ਲੱਗਣ ਤੋਂ ਬਾਅਦ ਜਦੋਂ ਉਹ ਨਹੀਂ ਅਨਫਿਟ ਹੋ ਜਾਂਦੇ ਆ ਤੇ ਕਹਿੰਦੇ ਆ ਕਿ ਭਲਵਾਨ ਜਿਹੜੇ ਆ ਉਹਨਾਂ ਨੂੰ ਭੁੱਲਣਾ ਸ਼ੁਰੂ ਕਰ ਦਿੰਦੇ ਆ, ਛੱਡ ਦਿੰਦੇ ਆ। ਤੇ ਇਦਾਂ ਨਹੀਂ ਹੋਣਾ ਚਾਹੀਦਾ। ਨੇੜੇ ਤੇੜੇ ਵਾਲੇ ਭਲਵਾਨ ਜਿਹੜੇ ਆ ਉਹਨਾਂ ਦਾ ਹਾਲ ਚਾਲ ਪੁੱਛਣਾ ਚਾਹੀਦਾ ਜਾਂ ਉਹਨਾਂ ਦੀ ਜਿੱਦਾਂ ਵੀ ਹੁੰਦੀ ਹੈ ਮਦਦ ਉਹਨਾਂ ਦੀ ਕੀਤੀ ਜਾਣੀ ਚਾਹੀਦੀ ਹੈ, ਤਾਂ ਜੋ ਉਹਨਾਂ ਦਾ ਦਿਲ ਲੱਗਿਆ ਹੁੰਦਾ ਭਲਵਾਨੀ ਵਿੱਚ ਤੇ ਉਹਨਾਂ ਨੂੰ ਤਾਂ ਜੋ ਫਿੱਟ ਹੋਣ ਦੇ ਵਿੱਚ ਮਦਦ ਮਿਲ ਸਕੇ। ਘਰ ਦੇ ਜਿਹੜੇ ਆ ਕਿ ਤੁਹਾਡੀ ਭਲਵਾਨੀ ਦੇ ਵਿੱਚ ਉਹਨਾਂ ਦਾ ਕਿੱਦਾਂ ਦਾ ਰਿਸਪੌਂਸ ਹੈ?
ਬਹੁਤ ਵਧੀਆ ਭਾਜੀ।
ਜੀ।
ਬਹੁਤ ਵਧੀਆ, ਸਾਰੇ ਮੇਰੇ ਨਾਲ ਲੱਗੇ ਰਹਿੰਦੇ ਆ। ਕਿੱਦਾਂ ਅਸੀਂ ਚਾਰ ਭਰਾ ਬਈ।
ਜੀ।
ਇੱਕ ਉਹ ਬਾਹਰ ਭੇਜ ਦਿੱਤਾ।
ਜੀ।
ਦੋ ਮੇਰੇ ਪ੍ਰੈਕਟਿਸ ਵੀ ਕਰਾਉਣੀ, ਖਾਣ ਪੀਣ ਦਾ ਧਿਆਨ ਵੀ ਛੋਟੇ ਭਰਾ ਨੇ ਰੱਖਣਾ।
ਜੀ।
ਮੰਮੀ ਡੈਡੀ ਹੈ।
ਮਤਲਬ ਕਿ ਸਾਰੇ ਘਰ ਦੇ ਤੁਹਾਡੀ ਭਲਵਾਨੀ ਦੇ ਵਿੱਚ ਤੁਹਾਡਾ ਸਾਥ ਦਿੰਦੇ ਆ?
ਹਾਂਜੀ, ਹਾਂਜੀ ਭਾਜੀ।
ਤੇ ਇੱਕ ਭਲਵਾਨ ਤੁਸੀਂ ਭਰਾ ਆਪਣਾ ਬਾਹਰ ਭੇਜ ਦਿੱਤਾ ਜੀ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਤਿਆਰੀ ਸਾਰੀ ਘਰ ਦੇ ਘਰਾਂ ਦੇ ਤੁਹਾਡੀ?
ਹਾਂਜੀ, ਹਾਂਜੀ ਭਾਜੀ।
ਜੀ। ਤਾਂ ਹੁਣ ਤੁਹਾਡਾ ਅਖਾੜਾ ਜਿਹੜਾ ਤੁਸੀਂ ਇੱਥੇ ਲੋਕਲ ਵੀ ਕਰਦੇ ਹੋ ਕਿ ਜਾਂ ਤੁਹਾਨੂੰ ਦੂਰ ਜਾਣਾ ਪੈਂਦਾ ਹੈ ਪ੍ਰੈਕਟਿਸ ਕਰਨ ਵਾਸਤੇ?
ਨਹੀਂ ਭਾਜੀ, ਲੰਮੇ ਨਾਲ ਅਖਾੜੇ ਜਾਂਦੇ ਉੱਥੇ, ਦੂਰ ਹੀ ਇੱਥੋਂ ਕੋਈ 20 ਕਿਲੋ, 25 ਕਿਲੋਮੀਟਰ ਹੋਣਾ ਭਾਜੀ।
ਅੱਛਾ ਜੀ।
ਹਾਂਜੀ, ਸੋਨੂ ਭਲਵਾਨ ਕੋਲ ਹੀ ਜਾਂਦੇ ਉੱਥੇ ਹੀ।
ਮਤਲਬ ਕਿ ਤੁਸੀਂ ਉੱਥੇ ਫਿਰ ਸਟੇ ਕਰ ਲੈਂਦੇ ਹੋ?
ਹਾਂਜੀ, ਉੱਥੇ ਰਹਿੰਦੇ, ਅਖਾੜੇ ਹੀ ਰਹਿ ਪਈਦਾ।
ਜੀ।
ਫਿਰ ਕਦੇ ਅਪ ਡਾਊਨ ਕਰ ਲਈਦਾ।
ਜੀ।
25 ਕਿਲੋਮੀਟਰ ਜਾਣ, 25 ਕਿਲੋਮੀਟਰ ਆਉਣ।
ਜੀ।
ਹਾਂਜੀ।
ਜਿਹੜੀ ਭਲਵਾਨੀ ਵਿੱਚ ਰੁਚੀ ਕਿੱਦਾਂ ਪੈਦਾ ਹੋਈ?
ਭਾਜੀ, ਏਦਾਂ ਹੀ ਛਿੰਝਾਂ ਨੂੰ ਚੱਲ ਜਾਣਾ, ਬੜੀ ਖਿੱਚ ਧੂੜ ਚੱਲਣੀ ਮੇਰੇ ਨਾਲ।
ਜੀ।
ਛਿੰਝਾਂ ਨੂੰ ਕਦੇ ਤਾਂ ਮਨ ਕਰਦਾ ਹੀ ਛੱਡ ਦਈਏ ਭਾਜੀ।
ਜੀ।
ਫਿਰ ਹੌਲੀ ਹੌਲੀ ਕੁਸ਼ਤੀ ਹੋ ਜਾਣੀ, ਕਿਤੇ ਪੈਸੇ ਮਿਲਣ ਲੱਗ ਪਏ, ਉਦਾਂ ਤੋਂ ਸ਼ੌਂਕ ਪੈ ਗਿਆ ਭਾਜੀ।
ਮਤਲਬ ਕਿ ਥੋੜਾ ਚਾਅ ਵਧਣਾ ਸ਼ੁਰੂ ਹੋ ਗਿਆ।
ਚਾਅ ਵਧਣਾ ਸ਼ੁਰੂ ਹੋ ਗਿਆ ਭਾਜੀ।
ਜੀ।
ਹੌਲੀ ਹੌਲੀ ਕੁਸ਼ਤੀਆਂ, ਫਿਰ ਉਸਤਾਦਾਂ ਨੇ ਖਿੱਚ ਬੜੀ ਚਾੜ੍ਹਨੀ।
ਹਾਂਜੀ।
ਕਦੇ ਖਾੜਿਓਂ ਨੱਠ ਆਣਾ।
ਜੀ।
ਤੇ ਫਿਰ ਕਹਿਣਾ ਛੱਡ ਦੇਣੀ ਭਲਵਾਨੀ।
ਹਾਂਜੀ।
ਏਦਾਂ ਏਦਾਂ ਕਰਦੇ ਫਿਰ ਚਾਅ ਵਧਣਾ, ਯਾਰ ਮੈਂ ਵੀ ਭਲਵਾਨ ਬਣਨਾ।
ਜੀ।
ਫਿਰ ਹੌਲੀ ਹੌਲੀ ਕਰਦੇ ਗਏ ਮਿਹਨਤ ਭਾਜੀ।
ਮਤਲਬ ਸ਼ੌਂਕ ਸੀ ਤੁਹਾਨੂੰ ਭਲਵਾਨੀ ਦਾ?
ਸ਼ੌਂਕ ਸੀ ਭਲਵਾਨੀ ਦਾ ਭਾਜੀ।
ਜੀ।
ਤੇ ਫਿਰ ਪਿਛਲੇ ਸਾਲ ਗੰਗਤ ਛਿੰਝ ਵਿੱਚ ਹੋਏ ਸੀ ਭਾਈ, ਕਮੇਟੀ ਵੱਲੋਂ ਮੈਨੂੰ ਮਾਨ ਸਨਮਾਨ ਵੱਡਾ ਮਿਲਿਆ, ਮੋਟਰਸਾਈਕਲ ਤੇ ਨਾਲ ਇੱਕ ਬੁਲਟ ਹੋਈ।
ਜੀ।
ਹਿਮਾਚਲ ਕੇਸਰੀ, ਸਾਰੇ ਦੰਗਲਾਂ ਚੋਂ ਟੌਪ ਦਾ ਦੰਗਲ ਹੁੰਦਾ ਹਿਮਾਚਲ ਕੇਸਰੀ ਆ ਗੰਗਤ।
ਹਾਂਜੀ, ਹਾਂਜੀ।
ਉਹਦੇ ਚ ਭਾਜੀ।
ਫਿਰ ਉਹਨਾਂ ਚ ਤੁਸੀਂ ਹਿਮਾਚਲ ਕੇਸਰੀ ਬਣੇ?
ਹਾਂਜੀ।
ਤੇ ਹੁਣ ਤੁਹਾਡਾ ਕਿੱਦਾਂ ਦਾ ਰੁਝਾਨ ਆ ਕਿ ਛਿੰਝ ਚ ਮਤਲਬ ਕਿ ਭਲਵਾਨੀ ਛੱਡਣੀ ਹੈ ਕਿ ਜਾਂ ਕਰਨੀ ਹੈ ਅੱਗੇ?
ਨਹੀਂ ਭਾਈ, ਹੁਣ ਤੇ ਕਰਾਂਗੇ ਆਪਾਂ।
ਜੀ।
ਹੁਣ ਤੇ ਮਿਹਨਤ ਜਾਰੀ ਹੈ।
ਮਤਲਬ ਕਿ ਹੁਣ ਮਿੱਠੂ ਭਲਵਾਨ ਦਾ ਨਾਂ ਨਾਗਾਵਾੜੀ ਦੇ ਨਾਂ ਨਾਲ ਜਾਣਿਆ ਜਾਂਦਾ।
ਹਾਂਜੀ, ਹਾਂਜੀ। ਕਮੇਟੀਆਂ ਨੇ ਛਿੰਝ ਦੀਆਂ।
ਜੀ।
ਬਈ ਪੰਜਾਬ ਦੇ ਮੁੰਡੇ ਕਿਹੜੇ ਵੀ ਆਉਂਦੇ, ਖਾਲੀ ਨਹੀਂ ਭੇਜਦੇ ਕਿਸੇ ਨੂੰ।
ਜੀ।
ਅਸੀਂ ਤੇ ਫਿਰ ਲੋਕਲ ਵਿੱਚ ਆ ਜਾਂਦੇ।
ਜੀ।
ਹਿਮਾਚਲ ਵਿੱਚ, ਪੰਜਾਬ ਦੇ ਵੀ ਬਹੁਤ ਵਧੀਆ ਇੱਕ ਇੱਕ ਨੇ ਕੁਸ਼ਤੀਆਂ, ਦੋ ਦੋ ਤਿੰਨ ਤਿੰਨ ਕੁਸ਼ਤੀਆਂ ਹੁੰਦੀਆਂ ਪੰਜਾਬ ਦੇ ਮੁੰਡਿਆਂ।
ਜੀ।
ਨਹੀਂ ਤਾਂ ਕਿਸੇ ਨੂੰ ਵੀ ਪੁੱਛ ਕੇ ਦੇਖ ਲਿਓ ਤੁਸੀਂ।
ਬਿਲਕੁਲ ਜੀ।
ਕਿਸੇ ਨੂੰ ਨਾਰਾਜ਼ ਨਹੀਂ ਭੇਜਦੇ।
ਜੀ।
ਤੇ ਜੇ ਅਸੀਂ ਇੱਧਰ ਦੇ 3 ਨੰਬਰ, 2 ਨੰਬਰ ਵਾਲੀਆਂ ਜੋੜਾਂ ਚੱਲ ਜਾਈਏ ਉੱਧਰ ਪੰਜਾਬ ਵਿੱਚ, ਕਈ ਵਾਰੀ ਕੁਸ਼ਤੀਆਂ ਵੀ ਨਹੀਂ ਹੁੰਦੀਆਂ। ਕਿਉਂ ਪੰਜਾਬ ਵਿੱਚ ਉਹਨਾਂ ਨੇ ਬੰਨ੍ਹੀ ਦੀ ਹੁੰਦੀ ਇੱਕੋ ਕੁਸ਼ਤੀ ਵੱਡੀ ਉੱਪਰ।
ਹਾਂਜੀ।
ਬਾਕੀ ਥੱਲੇ ਕੁਛ ਨਹੀਂ।
ਮਤਲਬ ਕਿ ਵੱਡੀ ਕੁਸ਼ਤੀ ਦਾ ਜ਼ਿਆਦਾ ਪੈਸੇ ਦੇ ਦਿੰਦੇ ਉਹ?
ਉਹ ਵੱਡੀ ਦੇ ਦੇ ਨਾ, ਬਾਕੀ ਥੱਲੇ ਮਰ ਜਾਓ ਫੱਕੇ।
ਬਾਕੀ ਜਿਹੜੇ ਕਿ ਉਹ ਕਹਿੰਦੇ ਇਗਨੋਰ ਕਰ ਦਿੰਦੇ ਆ ਫਿਰ ਉਹ।
ਹਾਂਜੀ, ਹਾਂਜੀ।
ਠੀਕ ਹੈ, ਤੇ ਹਿਮਾਚਲ ਦੇ ਵਿੱਚ ਛਿੰਝ ਕਮੇਟੀਆਂ ਮਤਲਬ ਵਧੀਆ ਰਿਸਪੌਂਸ ਦਿੰਦੀਆਂ ਤੁਹਾਨੂੰ ਵੀ?
ਹਾਂਜੀ, ਹਾਂਜੀ, ਬਹੁਤ ਵਧੀਆ।
ਜੀ। ਪੰਜਾਬ ਤੋਂ ਵੀ ਮੁੰਡੇ ਉੱਦਾਂ ਕਾਫੀ ਆਉਂਦੇ ਨੇ ਇੱਧਰ ਕੁਸ਼ਤੀਆਂ ਲੜਨ ਵਾਸਤੇ?
ਹਾਂਜੀ, ਹਾਂਜੀ, ਪੰਜਾਬ ਦੇ ਬੜੇ ਮੁੰਡੇ ਆਉਂਦੇ ਭਾਜੀ, ਉਹਨਾਂ ਨੂੰ ਸਾਰਿਆਂ ਨੂੰ ਵਧੀਆ ਮਾਨ ਸਨਮਾਨ ਕਰੀਦਾ।
ਜੀ।
ਹਾਂਜੀ।
ਹਾਂਜੀ ਭਲਵਾਨ ਜੀ, ਫਿਰ ਤੁਸੀਂ ਜਿਹੜੇ ਸਾਡਾ ਯੂਥ ਹੈ, ਇਹਨਾਂ ਨੂੰ, ਜਿਹੜੇ ਅੱਗੇ ਆਉਣ ਵਾਲੇ ਬੱਚੇ ਨੇ, ਨਈ ਜਨਰੇਸ਼ਨ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਭਾਈ, ਇਹੀ ਕਹਿਣਾ ਚਾਹੁੰਦੇ ਵੀ ਭਲਵਾਨੀ ਕਰੋ, ਕੋਈ ਵੀ ਸਪੋਰਟਸ ਵਿੱਚ ਗੇਮ ਖੇਡੋ, ਭਾਵੇਂ ਹਾਕੀ ਖੇਡੋ, ਵਾਲੀਬਾਲ ਖੇਡੋ। ਜੀ। ਕੁਛ ਵੀ ਹੈ, ਗੇਮ ਕਰੋ, ਨਸ਼ੇ ਪੱਤੇ ਤੋਂ ਬਚੋ, ਜਿੰਮ ਜਾਓ, ਖਾਣ ਪੀਣ ਸਹੀ ਰੱਖੋ ਆਪਣਾ। ਜੀ। ਇਹ ਕਹਿਣਾ ਚਾਹੁੰਦੇ ਭਾਈ।
ਖਾਸ ਕਰਕੇ ਪਿੰਡਾਂ ਨੂੰ ਬੇਨਤੀ ਹੈ ਕਿ ਜਿਹੜੇ ਭਲਵਾਨ ਕਹਿ ਰਹੇ ਨੇ ਕਿ ਪਿੰਡਾਂ ਵਿੱਚ ਗਰਾਊਂਡਾਂ ਬਣਾਈਆਂ ਜਾਣ, ਬੱਚਿਆਂ ਨੂੰ ਗੇਮਾਂ ਬਾਰੇ ਦੱਸਿਆ ਜਾਵੇ, ਕੋਈ ਵੀ ਗੇਮ ਹੈ ਜਿਹੜੀ ਉਹਨਾਂ ਨੂੰ ਖਿਲਾਈ ਜਾਵੇ, ਗਰਾਊਂਡ ਬਣਾਈ ਜਾਏ, ਵਧੀਆ ਗਰਾਊਂਡਾਂ ਬਣਾਈਆਂ ਜਾਣ, ਪਿੰਡਾਂ ਵਿੱਚ ਜਿੰਮਾਂ ਦਿਓ, ਤਾਂ ਜੋ ਬੱਚੇ ਜਿਹੜੇ ਆ, ਆਉਣ ਵਾਲਾ ਯੂਥ ਜਿਹੜਾ ਨਸ਼ੇ ਪੱਤੇ ਤੋਂ ਦੂਰ ਰਵੇ, ਨਾਲੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ, ਪੰਜਾਬ ਦਾ ਨਾਂ ਰੋਸ਼ਨ ਕਰਨ, ਆਪਣੇ ਡਿਸਟ੍ਰਿਕਟ ਦਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਮੇਰੇ ਚੈਨਲ ਨੂੰ ਦੇਖ ਰਹੇ ਨੇ, ਸਬਸਕ੍ਰਾਈਬਰ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਤੇ ਇੰਟਰਵਿਊ ਬਾਰੇ ਵੀ ਦੱਸਿਆ ਕਰੋ ਕਿ ਕਿਵੇਂ ਦੀ ਲੱਗੀ ਇੰਟਰਵਿਊ, ਤੇ ਅਗਲੇ ਨੈਕਸਟ ਭਲਵਾਨ ਬਾਰੇ ਵੀ ਦੱਸਿਆ ਕਰੋ ਕਿ ਕਮੈਂਟਾਂ ਦੇ ਵਿੱਚ ਵੀ ਅਗਲੇ ਨੈਕਸਟ ਭਲਵਾਨ ਦੀ ਕਿਹੜੇ ਦੀ ਇੰਟਰਵਿਊ ਕਰੀਏ। ਸੋ ਸਾਰਿਆਂ ਨੂੰ ਨਮਸਕਾਰ, ਆਦਾਬ, ਸਲਾਮ, ਸਤਿ ਸ਼੍ਰੀ ਅਕਾਲ।